ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਪਹੁੰਚ ਗਏ ਹਾਂ ਪਿੰਡ ਭਾਈ ਰੂਪੇ, ਬਾਈ ਗੁਰਤੇਜ ਸਿੰਘ ਹੁਣਾਂ ਦੇ ਖੇਤ। ਇੱਥੇ ਬਾਈ ਗੁਰਤੇਜ ਸਿੰਘ ਹੁਣਾਂ ਨੇ mulching wali kanak ਦੀ ਬਿਜਾਂਦ ਕੀਤੀ ਸੀ ਇੱਕ ਖਾਸ ਸੋਚ ਅਤੇ ਸਮਝ ਦੇ ਨਾਲ। ਹਾਲਾਂਕਿ ਉਹਨਾਂ ਕੋਲੇ ਸਿਰਫ 14 ਕਨਾਲਾਂ ਪੈਲੀ ਹੈ, ਪਰ ਉਹਨਾਂ ਨੇ ਆਪਣੀ ਇੱਕ ਵੀਡੀਓ ਦੇਖੀ ਤੇ ਇਹ ਪੱਕਾ ਧਾਰ ਲਿਆ ਕਿ ਮੇਰੇ ਵਾਹਣ ਦੇ ਵਿੱਚ ਅੱਗ ਨਹੀਂ ਲੱਗੂਗੀ। ਪਹਿਲਾਂ ਇਹ ਖੇਤੀ ਠੇਕੇ ਤੇ ਹੁੰਦੀ ਸੀ ਤੇ ਅੱਗ ਨਹੀਂ ਲਾਉਣੀ, ਇਸ ਕਰਕੇ ਇਹਨਾਂ ਨੇ ਇਹ ਖੇਤੀ ਖੁਦ ਰੱਖ ਲਈ। ਸਿਰਫ 14 ਕਨਾਲਾਂ ਪੈਲੀ ਆ ਬਾਈ ਕੋਲੇ ਤੇ ਉਹਨਾਂ 14 ਦੇ ਵਿੱਚੋਂ 12 ਕਨਾਲਾਂ ਆਹ ਵਾਹਣ ਆ, ਵਿੱਚੇ ਘਰ ਆ, ਤਾਂ 11 ਕਨਾਲਾਂ ਇਹ ਕਣਕ ਬੀਜੀ ਗਈ mulching ਵਾਲੀ ਤਕਨੀਕ ਦੇ ਨਾਲ, ਵੀ ਅੱਗ ਨਹੀਂ ਲੱਗਣੀ, ਪਰਾਲੀ ਵਿੱਚੇ ਰੱਖ ਕੇ ਇਹ ਕਣਕ ਬੀਜੀ ਗਈ। ਜਦੋਂ ਇਹ ਕਣਕ ਬੀਜੀ ਸੀ ਤਾਂ ਬੀ ਦਾ ਗਿੱਲੇ ਵਾਹਣ 'ਚ ਛੱਟਾ ਦੇ ਕੇ ਉੱਤੋਂ ਮਲਚਿੰਗ ਕਰਤੀ ਸੀ ਤੇ ਬੀ ਨੂੰ 7-8 ਘੰਟੇ ਭਿਉਂ ਕੇ ਬੀਜਿਆ ਗਿਆ ਸੀ, ਕਿਉਂਕਿ ਵਾਹਣ ਗਿੱਲਾ ਸੀਗਾ, ਜੇ ਪਾਣੀ ਲਾਉਂਦੇ ਸੀ ਤਾਂ ਬੀ ਗਲ ਜਾਣਾ ਸੀ। ਉਸ ਤੋਂ ਬਾਅਦ ਇਹਦੇ 'ਚ ਰੀਪਰ ਮਾਰਿਆ ਗਿਆ। ਰੀਪਰ ਮਾਰਨ ਵਾਲਾ ਬੰਦਾ ਕਾਹਲੀ ਕਰ ਗਿਆ, ਥੱਲੇ ਲਾ ਕੇ ਮਾਰ ਗਿਆ। ਉਹਦੇ ਕਰਕੇ ਵਾਹਣ ਦੇ ਵਿੱਚ 11 ਕਨਾਲਾਂ ਦੇ ਵਿੱਚ ਘੱਟੋ ਘੱਟ 1.5 ਕਨਾਲ ਥਾਂ ਜਿਹੜਾ ਹੈਗਾ ਖਾਲੀ ਵਾਂਗੂ ਰਹਿ ਗਿਆ ਸੀ, ਵੱਡੇ ਵੱਡੇ ਡੱਬ ਰਹਿ ਗਏ ਸੀ। ਆਹ ਜਿਹੜੀ ਹਰੀ ਕਣਕ ਤੁਸੀਂ ਦੇਖ ਰਹੇ ਹੋ, ਇਹ ਬਾਅਦ ਦੇ ਵਿੱਚ ਜਿਹੜਾ ਅਸੀਂ 2851 ਦਾ ਪਹਿਲੇ ਪਾਣੀ ਮੂਹਰੇ ਛੱਟਾ ਦਿੱਤਾ ਸੀ, ਉਹ ਕਣਕ ਹੈ। ਤਾਂ ਇਸ ਕਣਕ ਦਾ ਜੰਮ ਦੇਖ ਕੇ, ਇਹਦੀ ਪਰਫਾਰਮੈਂਸ ਦੇਖ ਕੇ ਆਂਢੀ ਗੁਆਂਢੀ ਜਿਹੜੇ ਹੈਗੇ ਆ ਉਹ ਇੱਕ ਤਰ੍ਹਾਂ ਨਾਲ ਬਾਈ ਨੂੰ ਚਿਹੇਡਾਂ ਕਰਦੇ ਸੀ ਵੀ ਤੂੰ ਐਤਕੀ ਵਾਹਣ ਰੱਖੇਗਾ। ਪਰ ਬਾਈ ਦੀ ਜਿਹੜੀ ਸੋਚ ਸੀ ਕਿ ਮੈਂ ਅੱਗ ਨਹੀਂ ਲਾਉਣੀ ਤੇ ਕੁਦਰਤ ਦਾ ਖਿਆਲ ਕਰਦੇ ਹੋਏ ਖੇਤੀ ਕਰਨੀ ਹੈ, ਉਸ ਸੋਚ ਨੂੰ ਮਹਾਰਾਜ ਨੇ ਆਪ ਅੱਗੇ ਹੋ ਕੇ ਭਾਗ ਲਾਏ। ਹੋਰ ਵੀ ਤੁਹਾਨੂੰ ਦੱਸ ਦਿਆਂ ਕਿ ਜਦੋਂ ਪਹਿਲਾ ਪਾਣੀ ਲਾਇਆ ਉਦੋਂ ਬਾਅਦ ਹੀ ਮੀਂਹ ਪੈ ਗਿਆ ਤੇ ਵਾਹਣ ਪਹਿਲਾਂ ਵੀ ਗਿੱਲਾ ਸੀ, ਜ਼ਿਆਦਾ ਗਿੱਲ ਹੋ ਜਾਣ ਕਰਕੇ ਵਾਹਣ 'ਚ ਗੁੱਲੀ ਡੰਡਾ ਹੋ ਗਿਆ। ਤੁਸੀਂ ਦੇਖ ਰਹੇ ਹੋਵੋਗੇ ਗੁੱਲੀ ਡੰਡਾ ਹਾਲੇ ਵੀ ਕਿੰਨਾ ਖੜਾ। ਤਾਂ ਬਾਈ ਹਾਲਾਂਕਿ ਇੱਕ ਛੋਟਾ ਕਿਸਾਨ ਹੈ, ਬਾਵਜੂਦ ਇਹਦੇ ਇਹਨਾਂ ਨੇ ਇਹ ਫੈਸਲਾ ਲਿਆ ਕਿ ਵੀ ਭਾਈ ਮੈਂ ਗੁੱਲੀ ਡੰਡੇ ਵਾਲੀ ਸਪਰੇਅ ਵੀ ਨਹੀਂ ਕਰਨੀ ਤੇ 7000 ਰੁਪਈਆ ਲਾ ਕੇ ਬੰਦਿਆਂ ਤੋਂ ਗੁੱਲੀ ਡੰਡਾ ਪਟਵਾਇਆ। ਬਾਵਜੂਦ ਇਹਦੇ ਤੁਸੀਂ ਦੇਖ ਰਹੇ ਹੋ ਕਿ ਹਾਲੇ ਵੀ ਗੁੱਲੀ ਡੰਡਾ ਵਾਹਣ ਦੇ ਵਿੱਚ ਹੈਗਾ। ਤੇ ਇਸ ਤਰ੍ਹਾਂ ਦੀ ਸੋਚ ਸਮਝ ਰੱਖਣ ਵਾਲਾ ਜਿਹੜਾ ਸਾਡਾ ਕਿਸਾਨ ਭਰਾ, ਹਾਲਾਂਕਿ ਪੈਲੀ ਉਹਦੇ ਕੋਲੇ ਓਨੀ ਨਹੀਂ ਹੈਗੀ, ਸਿਰਫ 14 ਕਨਾਲਾਂ, ਪਰ ਜਿਹੜੀ ਉਹਦੀ ਸਮਝ ਆ ਉਹਨੂੰ ਆਪਾਂ ਦਾਦ ਦਿੰਨੇ ਆ ਕਿ ਇੱਕ ਛੋਟਾ ਕਿਸਾਨ ਹੋਣ ਦੇ ਬਾਵਜੂਦ ਨਾ ਤਾਂ ਉਹਨੇ ਗੁੱਲੀ ਡੰਡੇ ਵਾਲੀ ਸਪਰੇਅ ਕੀਤੀ ਤੇ ਨਾ ਹੀ ਉਹ ਕਣਕ ਦਾ ਸ਼ੁਰੂਆਤੀ ਰੁੱਖ ਦੇਖ ਕੇ ਡਰਿਆ, ਸਹਿਮਿਆ ਜਾਂ ਘਬਰਾਇਆ।
ਜਦੋਂ ਵੀ ਮੈਂ ਇੱਥੇ ਆਉਣਾ ਤੇ ਉਹਨਾਂ ਨੇ ਕਹਿਣਾ ਵੀ ਆਪਣੀਆਂ ਮੇਰੀਆਂ ਕਮੀਆਂ ਰਹਿ ਗਈਆਂ, ਉਹਦੇ ਕਰਕੇ ਇਸ ਤਰ੍ਹਾਂ ਦੀ ਕਣਕ ਦੇ ਵਿੱਚ ਦਿੱਕਤ ਆਈ ਆ। ਪਰ ਹੁਣ ਤੁਸੀਂ ਦੇਖੋ, ਕਿਸੇ ਤਰ੍ਹਾਂ ਦੀ ਕੋਈ ਕਮੀ ਕਣਕ ਦੇ ਵਿੱਚ ਨਜ਼ਰ ਨਹੀਂ ਆ ਰਹੀ। ਜਿੰਨਾ ਥਾਂ ਖਾਲੀ ਸੀਗਾ, ਮਹਾਰਾਜ ਦੀ ਇੰਨੀ ਕਿਰਪਾ ਹੋਈ, ਉਹ ਸਾਰਾ ਥਾਂ ਮੱਲਿਆ ਗਿਆ। ਤੇ ਅੱਜ ਮੇਰੇ ਨਾਲ ਮੇਰੇ ਦੋ ਭਰਾ ਵੀ ਆਏ ਆ, ਇੱਕ ਛੋਟਾ ਤੇ ਇੱਕ ਵੱਡਾ। ਇੱਕ ਕਿਸਾਨ ਬਣਨ ਲੱਗਿਆ ਤੇ ਇੱਕ ਬਣਿਆ ਹੋਇਆ। ਤੇ ਆਪਾਂ ਜਿਹੜਾ ਤਜਰਬੇਕਾਰ ਭਾਈ ਸਾਹਿਬ ਆ, ਉਹਨਾਂ ਨਾਲ ਗੱਲ ਕਰਦੇ ਆ। ਬਾਈ ਸਰਬਜੀਤ ਸਿੰਘ, ਪਿੰਡ ਬੁਰਜ ਲੱਦਾ ਤੇ ਜ਼ਿਲ੍ਹਾ ਬਠਿੰਡਾ, ਇਹਨਾਂ ਨਾਲ ਗੱਲ ਕਰਦੇ ਆ। ਸਤਿ ਸ਼੍ਰੀ ਅਕਾਲ ਭਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ, ਪਹਿਲਾਂ ਤਾਂ ਆ ਜਿਹੜੀ ਹੁਣ ਤੁਸੀਂ ਕਣਕ ਦੇਖ ਹੀ ਲਈ ਆ, ਇਹਨੂੰ ਦੇਖਣ ਤੋਂ ਬਾਅਦ ਕੀ ਕਹਿਣਾ ਚਾਹੋਗੇ?
ਹਾਂਜੀ, ਵੈਸੇ ਤਾਂ ਮੈਂ ਤਾਂ ਆਪ ਪਹਿਲਾਂ ਤੋਂ ਹੀ ਇਹ ਚਾਹੁੰਦਾ ਵੀ ਇੱਦਾਂ ਦੀ ਖੇਤੀ ਕੀਤੀ ਜਾਵੇ,
ਜੀ।
ਪਰ ਇਹ ਇੱਕ ਥੋੜ੍ਹੀ ਜ਼ਮੀਨ ਵਾਲਾ ਕਿਸਾਨ ਸੀ ਜਿਹਨੇ ਐਡਾ ਜਿਗਰਾ ਕਰਕੇ ਇਹ ਕੰਮ ਕੀਤਾ।
ਜੀ।
ਅਤੇ ਹਰ ਇੱਕ ਬੰਦੇ ਨੂੰ ਹੀ ਇਸ ਪਾਸੇ ਨੂੰ ਆਉਣਾ ਪੈਣਾ ਅਤੇ ਆਉਣਾ ਚਾਹੀਦਾ ਵੀ ਹੈ।
ਹੂੰ
ਜ਼ਿਆਦਾ ਤੇਲ ਬਾਲ ਕੇ ਜਾਂ ਜ਼ਿਆਦਾ ਖਰਚਾ ਕਰਕੇ ਵੀ ਤਾਂ ਫਸਲ ਨੇ ਉਨਾ ਹੀ ਹੋਣਾ। ਅਤੇ ਆਹ mulching ਵਾਲੀ ਮੈਂ ਤਾਂ ਕਣਕ ਦੇਣਾ, ਇਹਦਾ ਵੀ ਕੋਈ ਫਰਕ ਨਹੀਂ ਲੱਗਦਾ।
ਹੂੰ ਜੀ।
ਅਤੇ ਬਾਕੀ ਗੱਲ ਇਹ ਹੈ ਵੀ ਜਿਹੜੇ ਬੰਦੇ ਇਸ ਪਾਸੇ ਨੂੰ ਆ ਜਾਣਗੇ, ਆਪਦਾ ਖਰਚਾ ਘਟਾ ਲੈਣਗੇ, ਰਹਿਣਗੇ ਚੰਗੇ ਹੀ।
ਹੂੰ
ਅਤੇ ਬਾਕੀ ਜਿਹੜੀ ਇਹ ਕਣਕ ਹੈ, ਇਹਨੂੰ ਦੇਖ ਕੇ ਮੈਨੂੰ ਤਾਂ ਨਹੀਂ ਲੱਗਦਾ ਵੀ ਜਿਹੜੀਆਂ ਬੀਜੀਆਂ ਹੋਈਆਂ ਪਾਸੇ ਕਣਕਾਂ ਵੀ ਉਹ ਬਾਹਲੀਆਂ ਚੰਗੀਆਂ ਅਤੇ ਇਹ ਮਾੜੀ ਹੈ।
ਹੂੰ
ਝਾੜ ਦੇ ਵਿੱਚ ਤਾਂ ਤਕਰੀਬਨ 19-21 ਦਾ ਕੋਈ ਮਾੜਾ ਮੋਟਾ ਫਰਕ ਹੋ ਸਕਦਾ, ਬਾਹਲਾ ਫਰਕ ਨਹੀਂ, ਪਰ ਖਰਚੇ ਦਾ ਬਹੁਤ ਫਰਕ ਪੈ ਗਿਆ ਉਹਦੇ ਨਾਲ।
ਜੀ।
ਜੇ ਹੁਣ ਲਾਈਏ ਆਪਾਂ ਤਿੰਨ ਵਾਰੀ, ਦੋ ਤਿੰਨ ਵਾਰੀ ਵਾਹਣ ਝੋਨੇ ਵਾਲਾ ਵਾਹ ਕੇ ਪਹਿਲਾਂ ਕਰਚੇ ਵੱਢੋ, ਉਹਨੂੰ ਅੱਗ ਲਾਓ, ਪਹਿਲੀ ਗੱਲ ਤਾਂ ਅੱਗ ਤੋਂ ਬਚਦਾ।
ਹੂੰ
ਨੰਬਰ 2 'ਤੇ ਜਿਹੜਾ ਪ੍ਰਦੂਸ਼ਣ ਹੋਣਾ ਸੀਗਾ ਉਹ ਤੋਂ ਬਚਤ ਹੋ ਗਈ।
ਉਹ ਤੋਂ ਬਚਤਾ, ਤੇ ਜਿਹੜੇ ਰੀਪਰ ਵਾਲੇ ਨੂੰ ਪੈਸੇ ਦੇਣੇ ਸੀ
ਅਤੇ ਜਿਹੜੇ ਰੀਪਰ ਵਾਲੇ ਨੂੰ ਪੈਸੇ ਦੇਣੇ ਸੀ, ਉਹ ਚੱਲ ਰੀਪਰ ਮਾਰਿਆ, ਪਰ ਇਹਦੀ ਰੇਹ ਤਾਂ ਵਿੱਚ ਬਣੀ ਨਾ, ਉਹ ਕਣਕ ਨੂੰ ਆਈ।
ਵੱਖਰੇ। ਹੂੰ ਹਾਂ।
ਅਤੇ ਹੁਣ ਜਿਹੜੀ ਉਹ ਪਰਾਲੀ ਨੇ ਇਹਨੂੰ ਮਤਲਬ ਵਾਹਣ ਨੂੰ ਇੱਕ ਉੱਤੋਂ ਛਾਂ ਰੱਖੀ ਆ, ਥੱਲਿਓਂ ਸੈੱਲ ਨਹੀਂ ਗਵਾਉਂਦਾ ਪਾਣੀ, ਇੱਕ ਇੱਕ ਪਾਣੀ ਦੀ ਬਚਤ ਹੈ ਇਹਦੇ 'ਚ, ਜਿਹੜਾ ਸਾਡਾ ਪਾਣੀ ਥੱਲੇ ਜਾ ਰਿਹਾ ਨਾ, ਉਹਦੀ ਵੀ ਬਚਤ ਹੈ।
ਹੂੰ ਹੂੰ ਬਿਲਕੁਲ ਬਿਲਕੁਲ।
ਅਤੇ ਮੈਂ ਤਾਂ ਕਹਿੰਦਾ ਵੀ ਜੇ ਲੋਕ ਐਂ ਖੇਤੀ ਕਰਨਗੇ ਤਾਂ ਵਧੀਆ ਗੱਲ ਹੈ।
ਹੂੰ
ਅਤੇ ਬਾਕੀ ਮੈਂ ਬੇਨਤੀ ਵੀ ਕਰਦਾ ਵੀ ਆਉਣ ਵਾਲੇ ਸਮੇਂ 'ਚ ਜਿਹੜੇ ਲੋਕ ਅੱਗੇ ਪਹਿਲਾਂ ਗੁਰਪ੍ਰੀਤ ਹੁੰਦਾ ਸੀਗਾ ਵੀ ਦੱਬ ਕੇ ਵਾਹ ਤੇ ਰੱਜ ਕੇ ਖਾ, ਹੁਣ ਉਲਟ ਆ ਉਦੋਂ, ਹੁਣ ਹੈਗਾ ਅਕਲ ਨਾ ਵਾਹ ਤੇ ਰੱਜ ਕੇ ਖਾ।
ਹੂੰ ਹੂੰ ਤੇ ਰੱਜ ਕੇ ਖਾ,
ਹੁਣ ਉਹ ਦੱਬ ਕੇ ਵਾਹ ਵਾਲਾ ਕੰਮ ਤਾਂ ਗਿਆ, ਉਹ ਲੰਘ ਗਿਆ।
ਉਹ ਟਾਈਮ ਲੰਘ ਗਿਆ।
ਉਹਨਾਂ ਟਾਈਮਾਂ ਦੇ ਵਿੱਚ ਸੀਗੇ ਉਦੋਂ ਖਰਚੇ ਘੱਟ ਸੀ, ਬਲਦ ਸੀ ਜਾਂ ਟਰੈਕਟਰ ਸੀਗੇ, ਉਦੋਂ ਤੇਲ ਦੇ ਖਰਚੇ ਘੱਟ ਸੀ। ਪਰ ਅੱਜ ਤਾਂ ਜੇ ਅਸੀਂ ਉਵੇਂ ਵਾਹੁਣ ਲੱਗ ਗਏ ਤਾਂ ਫਿਰ ਆਪਣਾ ਤਾਂ ਖਰਚਾ ਹੀ ਨਹੀਂ ਪੂਰਾ ਹੋਣਾ।
ਸਮੇਂ ਦੇ ਨਾਲ ਚੀਜ਼ਾਂ ਬਦਲਦੀਆਂ ਤੇ ਸਾਨੂੰ ਵੀ ਬਦਲਣਾ ਚਾਹੀਦਾ।
ਸਮੇਂ ਦੇ ਨਾਲ ਚੀਜ਼ਾਂ ਬਦਲਦੀਆਂ ਅਤੇ ਸਾਨੂੰ ਵੀ ਬਦਲਣਾ ਚਾਹੀਦਾ।
ਤਾਂ ਜਿਹੜੀ ਬੱਲੀ ਭੋਰੀ ਸੀਗੀ, ਆਪਾਂ ਇੱਕ ਛਿੱਟਾ ਭੋਰਿਆ।
ਹਾਂ, ਇਹ ਬੱਲੀ ਜਿਹੜੀ ਭੋਰੀ ਸੀ, ਇਹਦੇ ਵਿੱਚੋਂ ਇੱਕ ਇੱਕ ਦਾਣਾ ਕਰਕੇ ਗਿਣਿਆ, 60 ਦਾਣੇ ਨਿਕਲੇ ਆ।
ਹੂੰ 60 ਦਾਣੇ ਨਿਕਲੇ ਆ। ਤੇ ਇਹਦਾ ਪਕਾ ਕਿਵੇਂ ਆ? ਪੋਲਾ ਤਾਂ ਨਹੀਂ ਕੋਈ ਦਾਣਾ?
ਹੈਗਾ, ਹਲੇ ਇਹ ਲੈਂਦੀ ਐ ਸੈੱਲ, ਹੋਰ ਇਹਦਾ ਵਜਨ ਬਣੂਗਾ, ਦਾਣਾ ਹੋਰ ਬਣੂਗਾ, ਕਿਉਂਕਿ ਹਲੇ ਮੈਂ ਇਹਨੂੰ ਚੱਬ ਕੇ ਵੀ ਦੇਖਿਆ, ਇਹ ਦਾਣਾ ਹਲੇ ਕੜਕ ਨਹੀਂ ਕਰਦਾ।
ਕੜਕ ਨਹੀਂ ਕਰਦਾ, ਮਤਲਬ ਊਂ ਕਰੜਾਪਣ ਆ ਗਿਆ, ਪਰ ਇਹ ਹਜੇ ਹੋਰ ਤਾਕਤ ਲਈ ਜਾਂਦਾ।
ਹਾਂ, ਤੇ ਜਿਹੜੀਆਂ ਉਹ ਕਰੜਾਪਣ ਆ ਗਿਆ ਇਹਦੇ 'ਚ, ਹੋਰ ਤਾਕਤ ਲਈ ਜਾਂਦਾ ਹਲੇ।
ਤੇ ਜਿਹੜੀਆਂ ਤੇ ਬਰਾਬਰ ਦੀਆਂ ਬੀਜੀਆਂ ਹੋਈਆਂ ਕਣਕਾਂ, ਉਹਨਾਂ ਦਾ ਦਾਣਾ ਨਾ ਹਜੇ ਦੋਧੇ ਵਾਲੀ ਪੋਜੀਸ਼ਨ ਦੇ ਵਿੱਚ ਹਰੇਪਣ 'ਚ ਹੈ।
ਹਾਂ ਹਾਂ, ਤੇ
ਠੀਕ ਹੈ। ਤਾਂ ਬਾਈ ਮੈਂ ਇੱਕ ਤੁਹਾਡੇ ਗੱਲ ਧਿਆਨ 'ਚ ਲਿਆ ਦਿਆਂ ਵੀ ਜਦੋਂ ਇਹ ਕਣਕ ਬੀਜੀ, ਇੱਕ ਤਾਂ ਰੀਪਰ ਵਾਲਾ ਬੰਦਾ ਕਾਹਲੀ ਕਰ ਗਿਆ, ਥੱਲੇ ਲਾ ਕੇ ਮਾਰ ਗਿਆ, ਉਹਦੇ ਕਰਕੇ ਵੱਡੇ ਵੱਡੇ ਡੱਬ ਪੈ ਗਏ ਸੀ।
ਹੂੰ ਹੂੰ ਹਾਂ।
ਮੋਟੇ ਤੌਰ ਤੇ ਜੇ ਮੈਂ ਕਹਾਂ ਵੀ 11 ਕਨਾਲਾਂ ਚੋਂ 1.5 ਕਨਾਲ ਥਾਂ, ਲਗਭਗ 1.5 ਕਨਾਲ ਥਾਂ ਕਣਕ ਹੀ ਹੈ ਨਹੀਂ ਸੀ ਵਾਹਣ 'ਚ।
ਹੂੰ ਹਾਂ।
ਠੀਕ ਹੈ, ਵੱਡੇ ਵੱਡੇ ਡੱਬ ਸੀਗੇ। ਜਦੋਂ ਮੈਂ ਪਹਿਲੀ ਵਾਰੀ ਆਇਆ, ਬਾਈ ਬਹੁਤ ਖੁਸ਼ ਹੋ ਗਿਆ ਵੀ ਕਣਕ ਮੇਰੀ ਉੱਗਰ ਆਈ mulching ਵਾਲੀ।
ਹਾਂ
ਮੈਨੂੰ ਕਹਿੰਦਾ ਬਾਈ ਤੂੰ ਆ ਦੇਖ, ਕਣਕ ਬਹੁਤ ਸੋਹਣੀ ਆ। ਜਦੋਂ ਮੈਂ ਆਇਆ ਤੇ ਮੇਰੇ ਤਾਂ ਦਿਲ ਨਹੀਂ ਲੱਗੀ ਸੀ, ਪਰ ਮੈਂ ਇਹਦਾ ਹੌਸਲਾ ਵੀ ਨਹੀਂ ਤੋੜਨਾ ਸੀ।
ਹੂੰ
ਤੇ ਮੈਂ ਇਹਨੂੰ ਕਿਹਾ ਵੀ ਐਂ ਐਂ ਕਰੀ ਚੱਲੀ ਜਿਹੜਾ ਪਾਲਣ ਪੋਸ਼ਣ ਆ।
ਹੂੰ
ਫਿਰ ਮੈਨੂੰ ਦੂਰੀ ਵਾਰ ਬੁਲਾਇਆ, ਉਦੋਂ ਵੀ ਨਹੀਂ ਕਣਕ ਮੇਰੇ ਦਿਲ ਲੱਗੀ।
ਠੀਕ ਹੈ।
ਤਾਂ ਪਹਿਲੀ ਵਾਰੀ ਜਦੋਂ ਮੈਂ ਆਇਆ ਸੀ, ਮੈਂ ਇਹਨਾਂ ਨੂੰ ਕਿਹਾ ਸੀ ਵੀ ਜਦੋਂ ਇਹਨੂੰ ਪਹਿਲਾ ਪਾਣੀ ਲਾਵਾਂਗੇ ਨਾ, ਆਪਾਂ 28-51 ਦਾ ਛੱਟਾ ਦੇਣਾ।
ਹਾਂ
ਅਕਸਰ ਹੀ ਮੈਂ ਦੇਖਣ ਚ ਆਇਆ ਕਿ ਛੱਟਾ ਦੇਣ ਦੇ ਬਾਅਦ ਵੀ ਕਣਕ ਨਾ ਸਾਰੀ ਇੱਕਸਾਰ ਹਰੀ ਨਹੀਂ ਹੁੰਦੀ ਜਿਹੜੀ ਮਗਰੋਂ ਛੱਟਾ ਦਿੰਦੇ ਆ।
ਹਾਂ, ਨਹੀਂ ਹੁੰਦੀ ਹਾਂ
ਪਰ ਇੱਥੇ ਵਾਹਿਗੁਰੂ ਦੀ ਇੰਨੀ ਕਿਰਪਾ ਹੋਈ ਵੀ ਸਾਰੇ ਡੱਬ ਭਰ ਗਏ।
ਹਾਂ,
ਤੇ ਇਹਦੀ ਵਜ੍ਹਾ ਕੀ ਆ, ਮੈਨੂੰ ਜੋ ਸਮਝ ਆਉਂਦੀ ਆ, ਬਾਈ ਗੁਰਤੇਜ ਸਿੰਘ ਆ ਨਾ, ਇਹਨਾਂ ਨੇ ਪਹਿਲਾਂ ਤਾਂ ਇਸ ਸੋਚ ਦੇ ਨਾਲ ਇਹ ਕਣਕ ਬੀਜੀ, ਠੇਕੇ ਤੋਂ ਜ਼ਮੀਨ ਵਾਪਸ ਲਈ ਵੀ ਮੈਂ ਅੱਗ ਨਹੀਂ ਲੱਗਣ ਦੇਣੀ ਆਪਦੇ ਵਾਹਣ 'ਚ।
ਵਾਪਸ ਲਈ। ਹਾਂ।
ਇਹਨਾਂ ਨੇ ਮੇਰੀ ਵੀਡੀਓ ਵੇਖ ਲਈ, ਇਹ ਕਹਿੰਦੇ ਵੀ ਮੇਰੇ ਵਾਹਣ 'ਚ ਅੱਗ ਨਹੀਂ ਲੱਗੂ, ਤੇ ਠੇਕੇ ਵਾਲੇ ਤੋਂ ਜ਼ਮੀਨ ਵਾਪਸ ਲੈ ਕੇ ਇੱਥੇ ਇਹਨਾਂ ਨੇ ਬੀਜਤੀ mulching wali kanak.
ਹੂੰ
ਤੇ ਵਾਹਣ ਗਿੱਲਾ ਸੀਗਾ।
ਹੂੰ
mulching wali kanak 'ਚ ਕੀ ਹੁੰਦਾ ਵੀ ਢੇਰੀਆਂ ਲਾਈਨਾਂ ਖਿਲਾਰ ਕੇ ਤੇ ਬੀਜ ਦਾ ਛੱਟਾ ਦੇ ਕੇ ਮਲਚਿੰਗ ਕਰਕੇ ਪਾਣੀ ਲਾ ਦਿੰਦੇ ਆ।
ਹਾਂ ਹਾਂ
ਵਾਹਣ ਗਿੱਲਾ ਸੀਗਾ, ਇਹ ਮੈਨੂੰ ਕਹਿੰਦੇ ਵੀ ਮੇਰਾ ਵਾਹਣ ਹੈਗਾ ਗਿੱਲਾ ਤੇ ਵੀ ਬੀਜਣੀ ਮੈਂ mulching ਵਾਲੀ ਆ, ਤੂੰ ਦੱਸ ਕੀ ਕਰੀਏ।
ਹੂੰ
ਮੈਂ ਕਿਹਾ ਵੀ ਫਿਰ ਤੂੰ ਐਂ ਕਰ, 7-8 ਘੰਟੇ ਬੀਜ ਨੂੰ ਭਿਉਂ ਲਾ, ਬੀਜ ਦਾ ਛੱਟਾ ਦੇ ਕੇ ਫਿਰ mulching ਕਰ ਦੇ।
ਹੂੰ
ਉਵੇਂ ਹੀ ਕੀਤਾ ਗਿਆ, ਪਾਣੀ ਨਹੀਂ ਲੱਗਿਆ ਇਹਨੂੰ ਬੀਜਣ ਤੋਂ ਬਾਅਦ।
ਠੀਕ ਹੈ।
ਤੇ ਰੀਪਰ ਵਾਲਾ ਕਾਹਲੀ ਕਰ ਗਿਆ, ਉਹਦੇ ਕਰਕੇ ਡੱਬ ਪੈ ਗਏ। ਤੇ ਉਦੋਂ ਬਾਅਦ ਇਹ ਬਾਈ ਜਦੋਂ ਵੀ ਆਇਆ, ਇਹ ਮੈਨੂੰ ਹਮੇਸ਼ਾ ਇਹੀ ਕਹਿੰਦਾ ਰਿਹਾ ਵੀ ਕੋਈ ਗੱਲ ਨਹੀਂ, ਵੀ ਸਾਡੀਆਂ ਕੁਝ ਕਮੀਆਂ ਰਹਿ ਗਈਆਂ, ਉਹਦੇ ਕਰਕੇ ਆਹ ਸੀਨ ਆ, ਪਰ ਮਹਾਰਾਜ ਆਪੇ ਭਲੀ ਕਰੂ। ਉਦੋਂ ਬਾਅਦ ਕੀ ਹੋਇਆ ਵੀ ਉਹ ਜਿਹੜੀ ਪਹਿਲੇ ਪਾਣੀ ਵੇਲੇ ਛੱਟਾ ਦਿੱਤਾ ਸੀ, ਉਹ ਵੀ ਸਾਰੀ ਜੰਮ ਆਈ ਤੇ ਉਹ ਰਲ ਗਈ।
ਹੂੰ ਹਾਂ ਹਾਂ, ਸਾਰੀ ਹੁਣ ਕੋਈ ਪਤਾ ਨਹੀਂ ਲੱਗਦਾ।
ਉਦੋਂ ਬਾਅਦ ਫਿਰ ਇਹਦੇ 'ਚ ਗੁੱਲੀ ਡੰਡਾ ਬਹੁਤ ਹੋ ਗਿਆ।
ਹੂੰ
ਇੱਕ ਤਾਂ ਗਿੱਲਾ ਵਾਹਣ ਸੀ, ਉੱਤੋਂ ਮੀਂਹ ਪੈ ਗਿਆ, ਉੱਤੋਂ ਪਾਣੀ ਲੱਗ ਗਿਆ ਤੇ ਗੁੱਲੀ ਡੰਡਾ ਹੋ ਗਿਆ।
ਹੂੰ
ਇਹਨੂੰ ਮੈਂ ਕਿਹਾ ਵੀ ਤੂੰ ਗੁੱਲੀ ਡੰਡੇ ਵਾਲੀ ਭਾਈ ਤੇਰੀ ਕੈਮੀਕਲ ਖੇਤੀ ਵਾਲੀ ਕਣਕ ਆ, ਤੂੰ ਕਰ ਦੇ ਸਪਰੇਅ।
ਹੂੰ
ਇਹ ਕਹਿੰਦਾ ਵੀ ਨਹੀਂ, ਸਪਰੇਅ ਵੀ ਨਹੀਂ ਇਹਦੇ ਤੇ ਕਰਨੀ।
ਹੂੰ
7000 ਰੁਪਇਆ ਲਾਇਆ 14 ਕਨਾਲਾਂ ਵਾਲੇ ਬੰਦੇ ਨੇ ਤੇ ਗੁੱਲੀ ਡੰਡਾ ਪਟਵਾਇਆ।
ਹੂੰ ਠੀਕ ਹੈ।
ਪਰ ਬਾਵਜੂਦ ਇਹਦੇ ਹਜੇ ਵੀ ਗੁੱਲੀ ਡੰਡਾ ਖੜਾ, ਤੇ ਪਰ ਗੁੱਲੀ ਡੰਡੇ ਦੀ ਕਣਕ ਨੇ ਹਜੇ ਦਾਬ ਨਹੀਂ ਮੰਨੀ ਜਿਵੇਂ ਦਾ ਦਾਣਾ ਬਣਿਆ ਇਹਦਾ।
ਨਹੀਂ ਮੰਨੀ। ਤੇ ਬਾਕੀ ਗੱਲ ਇਹ ਹੈ ਗੁਰਪ੍ਰੀਤ ਵੀ ਜਿਹੜਾ ਇਹ ਗੁੱਲੀ ਡੰਡਾ ਹੋਣ ਦਾ ਕਾਰਨ ਹੈ, ਜਿਹੜੀ ਇਹਦੀ mulching ਆ ਉਹ ਸਹੀ ਨਹੀਂ ਹੋਈ।
ਹਾਂ, ਇੱਕ ਸਾਰ ਨਹੀਂ ਸੀ।
ਉਹ ਜ਼ਮੀਨ ਤੇ ਇਕਸਾਰ ਨਹੀਂ ਸੀ। ਜਿੱਥੇ ਤਾਂ ਉੱਤੇ ਪੂਰੀ ਪਰਾਲੀ ਨਾਲ ਢਕਿਆ ਗਿਆ, ਉੱਥੇ ਤਾਂ ਹੈ ਨਹੀਂ ਵਿੱਚ ਡੱਬ, ਉਵੇਂ ਦੀਂਦੇ ਆ ਨਾ ਵੀ ਗੁੱਲੀ ਡੰਡਾ ਹੈ ਨਹੀਂ, ਪਰ ਜਿੱਥੋਂ ਵਾਹਣ ਨੰਗਾ ਸੀ ਉੱਥੇ ਹੀ ਕਣਕ ਦੇ ਡੱਬ ਰਹੇ, ਉੱਥੇ ਹੀ ਇਹ ਗੁੱਲੀ ਡੰਡਾ ਹੋਇਆ।
ਹੂੰ, ਹਾਂ, ਉੱਥੇ ਹਾਂ। ਸੋ ਆਪਾਂ ਦੋਸਤੋ ਬਾਈ ਗੁਰਤੇਜ ਸਿੰਘ ਹੁਣਾਂ ਨਾਲ ਵੀ ਗੱਲ ਕਰਦੇ ਹਾਂ। ਗੁਰਤੇਜ ਜੀ, ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਤੁਹਾਨੂੰ ਵਧਾਈਆਂ ਵੀ ਤੁਹਾਡੇ ਸਬਰ ਸੰਤੋਖ ਨੂੰ ਮਹਾਰਾਜ ਨੇ ਭਾਗ ਲਾਏ।
ਠੀਕ ਹੈ ਜੀ।
ਕਹਿੰਦੇ ਜੈਸੀ ਨੀਤ ਵੈਸੀ ਮੁਰਾਦ, ਜਿਹੋ ਜਿਹੀਆਂ ਨੀਤਾਂ ਉਹੋ ਜਿਹੀਆਂ ਮੁਰਾਦਾਂ।
ਹਾਂਜੀ
ਤਾਂ ਜਦੋਂ ਆਪਾਂ ਇੱਥੇ ਇਹ ਕਣਕ ਸ਼ੁਰੂ 'ਚ ਇਹਦਾ ਰੁੱਖ ਦੇਖਿਆ ਤਾਂ ਮੈਨੂੰ ਤਾਂ ਘਬਰਾਹਟ ਹੁੰਦੀ ਸੀ, ਤੁਹਾਨੂੰ ਪਤਾ ਨਹੀਂ ਹੁੰਦੀ ਸੀ ਕਿ ਨਹੀਂ ਹੁੰਦੀ ਸੀ, ਠੀਕ ਹੈ।
ਹਾਂਜੀ ਹਾਂਜੀ। ਜ਼ਮੀਨ ਨਹੀਂ ਹੁੰਦੀ ਸੀਗੀ।
ਤੇ ਆਂਢੀਆਂ ਗੁਆਂਢੀਆਂ ਨੇ ਵੀ ਕਾਫੀ ਤੁਹਾਨੂੰ ਤੰਗ ਕੀਤਾ ਹੋਣਾ।
ਹਾਂ, ਮੇਰੇ ਮੂੰਹ 'ਤੇ ਤਾਂ ਕਹਿੰਦੇ ਨਹੀਂ ਸੀਗੇ, ਮਗਰੋਂ ਬਹੁਤ ਜਾਂਦੀ ਕਰ ਦਿੰਦੇ ਸੀਗੇ, ਬਹੁਤ ਕਹਿੰਦੇ ਸੀਗੇ ਵੀ ਬਾਂਹ ਰਹਿ ਜੂਗਾ, ਐਂ ਹੋ ਜੂਗਾ, ਵਾਹ ਕੇ ਬੀਜਦੇ।
ਹੂੰ ਹੂੰ
ਮੈਂ ਬੀਜਣੀ ਨਹੀਂ ਵਾਹ ਕੇ।
ਹੂੰ। ਹੁਣ ਕੀ ਕਹਿੰਦੇ ਆ ਫਿਰ?
ਤੇ ਹੁਣ ਤਾਂ ਅੱਖਾਂ ਟੱਡੀਆਂ ਰਹਿੰਦੀਆਂ, ਇੱਧਰ ਹੀ ਦਿੰਦੇ ਕਣਕ ਨੂੰ।
ਇੱਧਰ ਹੀ ਰਹਿੰਦੇ ਆ।
ਹਾਂ।
ਮੈਂ ਇੱਕ ਚੀਜ਼ ਤਾਂ ਕਹਿ ਸਕਦਾ ਵੀ ਜਿਹੜਾ ਇਸ ਵੇਲੇ ਆਪਣੇ ਦਾਣਿਆਂ ਦਾ ਰੁੱਖ ਆ,
ਹਾਂਜੀ। ਹੂੰ।
ਦਾਣਾ ਕੋਈ ਬਰੀਕ ਵੀ ਹੈ ਨਹੀਂ, ਸਾਰਾ
ਠੀਕ ਹੈ,
ਹਾਂਜੀ
ਦਾਣਾ ਮੋਟਾ।
ਆਹ ਦਾਣਿਆਂ ਦਾ ਰੁੱਖ ਦੇਖੋ ਬਾਈ, ਵਜਣ ਚ ਆ, ਹਥੇਲੀ ਨੂੰ ਪਤਾ ਲੱਗਦਾ।
ਹੂੰ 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 ਹੂੰ
ਇਸ ਵੇਲੇ ਜਿਹੜਾ ਦਾਣਿਆਂ ਦਾ ਰੁੱਖ ਆ, ਤੁਹਾਡੀ ਕਣਕ ਕੱਲ ਜਿਹੜੀ ਵੱਢੀ ਆ ਆਂਢੀਆਂ ਗੁਆਂਢੀਆਂ ਨੇ, ਉਹ 50 ਮਣ ਦੀ ਤੁਲੀ ਆ, 50 ਮਣ ਦੇ ਆਸੇ-ਪਾਸੇ ਦੱਸੀ ਆ।
ਹਾਂਜੀ ਹਾਂਜੀ ਹਾਂਜੀ। ਹਾਂ ਦੱਸ ਹਾਂਜੀ
ਇਹ ਕਣਕ ਵੱਧ ਸਕਦੀ ਆ, ਘਟਦੀ ਨਹੀਂ, ਕਿਉਂਕਿ ਤੁਸੀਂ ਜਿਹੜਾ ਤਹੱਈਆ ਕੀਤਾ ਨਾ ਵੀ ਮਹਾਰਾਜ ਤੇ ਰੱਖ ਕੇ ਵੀ 7000 ਰੁਪਇਆ ਗੁੱਲੀ ਡੰਡਾ ਪਟਾਉਣ ਤੇ ਹੀ ਲਾਤਾ, ਤੇ ਵੱਡੇ ਵੱਡੇ ਡੱਬ ਦੇਖ ਕੇ ਵੀ ਨਹੀਂ ਘਬਰਾਏ ਦੋਨੇ ਜੀ।
ਹਾਂਜੀ, ਠੀਕ ਹੈ ਜੀ। ਵਿਸ਼ਵਾਸ ਹੈ।
ਹੂੰ
ਹਾਂਜੀ ਹਾਂਜੀ
ਮਤਲਬ ਇੱਕ ਤਾਂ ਐਂ ਹੁੰਦਾ ਨਾ ਵੀ ਬੰਦਾ ਘਬਰਾ ਗਿਆ ਤੇ ਜਨਾਨੀ ਨੇ ਕਹਿਤਾ ਵੀ ਨਹੀਂ ਕੋਈ ਗੱਲ ਨਹੀਂ, ਤੇ ਜਾਂ ਜਨਾਨੀ ਘਬਰਾ ਜੇ ਬੰਦਾ ਕਹਦੇ ਵੀ ਕੋਈ ਗੱਲ ਨਹੀਂ, ਉਹ ਦੋਨੇ ਨਹੀਂ ਘਬਰਾਏ, ਠੀਕ ਆ।
ਹੂੰ।
ਤੇ ਆਹ ਰੰਗ ਭਾਗ ਲਾਏ ਪਏ ਆ। ਸੋ ਦੋਸਤੋ, ਕਈ ਵਾਰੀ ਕੀ ਹੁੰਦਾ ਨਾ, ਫਸਲ ਦਾ ਰੁੱਖ ਸ਼ੁਰੂ 'ਚ ਮਾੜਾ ਹੁੰਦਾ ਤੇ ਉਦੋਂ ਆਪਾਂ ਜਿਹੜਾ ਗੁਰਬਾਣੀ 'ਚ ਆਪਾਂ ਨੂੰ ਸਬਰ ਸੰਤੋਖ ਸਿਖਾਇਆ ਉਹਨੂੰ ਛੱਡ ਜਾਂਦੇ ਆ ਤੇ ਗਲਤ ਫੈਸਲੇ ਲੈ ਲੈਂਦੇ ਆ। ਤੇ ਅਸੀਂ ਉਹ ਗਲਤ ਫੈਸਲਾ ਨਹੀਂ ਲਿਆ, ਮਹਾਰਾਜ ਨੇ ਤੁਹਾਨੂੰ ਉਹ ਗਲਤ ਫੈਸਲਾ ਲੈਣ ਨਹੀਂ ਦਿੱਤਾ ਤੇ ਉਹਦਾ ਰਿਜ਼ਲਟ ਇੰਨੀ ਸੋਹਣੀ ਸ਼ਾਨਦਾਰ ਕਣਕ ਦੇ ਰੂਪ 'ਚ ਤੁਹਾਡੇ ਸਾਹਮਣੇ ਆ। ਜਿਹੜੇ ਵਾਹਣ 'ਚ 1.5 ਕਨਾਲ ਵਾਂਗੂ ਵਾਹਣ ਖਾਲੀ ਪਿਆ ਸੀਗਾ, ਉਹ ਹੁਣ ਸਾਰੇ ਦਾ ਸਾਰਾ ਭਰਿਆ ਹੋਇਆ, ਤੇ ਜਿਹੜੇ ਝੇਡਾਂ ਕਰਦੇ ਸੀ ਉਹਨਾਂ ਦੇ ਮੂੰਹ ਵੀ ਇੱਕ ਤਰ੍ਹਾਂ ਨਾਲ ਬੰਦ ਹੋ ਗਏ।
ਹਾਂਜੀ ਹਾਂਜੀ।
ਕੀ ਕਹਿਣਾ ਚਾਹੋਗੇ ਅਖੀਰ ਦੇ ਵਿੱਚ?
ਮੈਂ ਤਾਂ ਇਹੀ ਕਹਿਣਾ ਜੀ, ਅੱਗ ਨਾ ਲਾਓ ਵਾਹਣ ਨੂੰ ਜੀ, ਵਿੱਚ ਜੀਅ ਜੰਤ ਬਹੁਤ ਮੱਚਦਾ ਅਤੇ ਪਰਮਾਤਮਾ ਡੋਰੀਆਂ ਛੱਡ ਕੇ ਬਹੁਤ ਕੁਛ ਦਿੰਦਾ, ਬਹੁਤ ਵਧੀਆ ਹੁੰਦੀ ਹੈ।
ਹੂੰ
ਇਹ ਨਹੀਂ ਗੱਲ ਕੋਈ, ਆਪਾਂ ਵਿਸ਼ਵਾਸ ਮਨ ਨਹੀਂ ਖੜਦਾ ਆਪਣਾ, ਹੁੰਦਾ ਸਭ ਕੁਛ, ਹਰ ਇੱਕ ਜੀਅ ਜੰਤ ਨੂੰ ਦੇਣਾ ਉਹਨੇ ਵੀ ਪੱਥਰਾਂ 'ਚ ਅਨਾਜ ਪਜਾ ਦਿੰਦਾ।
ਹੂੰ ਹੂੰ ਹੂੰ।
ਇਹ ਤਾਂ ਤੁਹਾਡੇ ਸਾਹਮਣੇ ਦੇਖੋ ਜੀ, ਵਿਸ਼ਵਾਸ ਕਰਨਾ ਚਾਹੀਦਾ, ਪਰ ਵਿਸ਼ਵਾਸ ਤੋਂ ਬਿਨਾਂ ਕੁਛ ਨਹੀਂ। ਜੇ ਮਨ ਨਹੀਂ ਖੜੂ, ਜੇ ਆਪਣਾ ਮਨ ਖਿਲਾਰਨਾ ਚਾਹੀਦਾ ਬਸ।
ਜੀ ਜੀ। ਸੋ ਇਸੇ ਸੁਨੇਹੇ ਨਾਲ ਕਿ ਬਈ ਪਰਮਾਤਮਾ ਤੇ ਡੋਰੀਆਂ ਰੱਖ ਕੇ ਸਬਰ ਰੱਖਣਾ ਚਾਹੀਦਾ, ਮਨ ਨਹੀਂ ਛੱਡਣਾ ਚਾਹੀਦਾ, ਘਬਰਾਉਣਾ ਨਹੀਂ ਚਾਹੀਦਾ।
ਹਾਂ, ਸਹੀ ਗੱਲ।
ਬਹੁਤ ਕੁਝ ਦਿੰਦਾ ਵਾਹਿਗੁਰੂ, ਪਰ ਸਬਰ ਰੱਖਣ ਦੀ ਲੋੜ ਹੈ। ਇਸੇ ਸੁਨੇਹੇ ਨਾਲ ਅਸੀਂ ਆਗਿਆ ਲੈਂਦੇ ਹਾਂ। ਜਾਣਕਾਰੀ ਲੱਗੀ ਹੋਵੇ ਚੰਗੀ ਤਾਂ ਵੀਡੀਓ ਨੂੰ ਕਰੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਤੇ ਕਰ ਦਿਓ ਕਲਿੱਕ, ਤੇ ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਤੇ ਰਿਕਮੈਂਡ ਕਰਨਾ ਨਾ ਭੁੱਲਿਓ। ਅੱਜ ਲਈ ਇੰਨਾ ਹੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਸ੍ਰੀ।